ਜਦੋਂ ਚੱਲਦੇ ਅਖਾੜੇ ਦੇ ਦੌਰਾਨ ਮਸ਼ਹੂਰ ਪੰਜਾਬੀ ਸਿੰਗਰ ਦੀ ਪੰਜਾਬ ਪੁਲਿਸ ਦੇ ਇੱਕ ਅਫਸਰ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਕੌਣ ਸੀ ਇਹ ਕਲਾਕਾਰ, ਕਿਉਂ ਉਸ ਦੀ ਇੰਨੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ, ਇਸ ਦੇ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਸੋ ਵੀਡੀਓ ਲਾਸਟ ਤੱਕ ਜਰੂਰ ਦੇਖਿਓ ਅਤੇ ਸ਼ੇਅਰ ਵੀ ਜਰੂਰ ਕਰ ਦਿਓ। ਇਹ ਮਸ਼ਹੂਰ ਪੰਜਾਬੀ ਕਲਾਕਾਰ ਸੀ Dilshad akhtar, ਜੋ ਕਿ ਆਪਣੇ ਟਾਈਮ ਦਾ ਇੱਕ ਮਸ਼ਹੂਰ ਸਿੰਗਰ ਸੀ ਅਤੇ ਆਪਣੀ ਸਾਫ਼ ਸੁਥਰੀ ਗਾਇਕੀ ਲਈ ਜਾਣਿਆ ਜਾਂਦਾ ਸੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਦਿਲਸ਼ਾਦ ਅਖਤਰ ਦੇ ਜਨਮ ਅਤੇ ਪਰਿਵਾਰਕ ਪਿਛੋਕੜ ਬਾਰੇ। ਉਹਨਾਂ ਦਾ ਜਨਮ ਸੰਨ ਉੱਨੀ ਸੌ ਛਿਆਹਠ ਦੇ ਵਿੱਚ ਫਰੀਦਕੋਟ ਦੇ ਪਿੰਡ ਗਿਲਜੇਵਾਲ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਉਸਤਾਦ ਕੀੜੇ ਖਾਨ ਸ਼ੌਕੀਨ ਸੀ। ਉਹਨਾਂ ਦਾ ਪਰਿਵਾਰ ਜਿਹੜਾ ਸੰਗੀਤ ਦੇ ਨਾਲ ਜੁੜਿਆ ਹੋਇਆ ਸੀ। ਉਹਨਾਂ ਦਾ ਇੱਕ ਭਰਾ ਅਤੇ ਦੋ ਭੈਣਾਂ ਸਨ, ਉਹ ਵੀ ਸੰਗੀਤ ਦੇ ਨਾਲ ਜੁੜੇ ਹੋਏ ਸਨ। ਇੱਥੇ ਇਹ ਦੱਸਣਾ ਵੀ ਬਣਦਾ ਕਿ ਪੰਜਾਬੀ ਸੰਗੀਤ ਜਗਤ ਦੇ ਵਿੱਚ ਵੱਡਾ ਨਾਂ ਕਮਾ ਚੁੱਕੀ ਗਾਇਕਾ ਗੁਰਲੇਜ ਅਖਤਰ ਦਿਲਸ਼ਾਦ ਅਖਤਰ ਦੇ ਚਾਚਾ ਦਰਸ਼ਨ ਖਾਨ ਦੀ ਬੇਟੀ ਨੇ। ਦਿਲਸ਼ਾਦ ਅਖਤਰ ਦੀ ਸ਼ੁਰੂ ਦੇ ਵਿੱਚ ਹੀ ਸੰਗੀਤ ਦੇ ਵਿੱਚ ਬਹੁਤ ਜ਼ਿਆਦਾ ਰੁਚੀ ਸੀ, ਜਿਸ ਕਰਕੇ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਨੂਰ ਮਹਿਲ ਦੇ ਪੰਡਤ ਕਿਸ਼ਨ ਨੂੰ ਆਪਣਾ ਗੁਰੂ ਧਾਰ ਲਿਆ ਤੇ ਉਹਨਾਂ ਤੋਂ ਸੰਗੀਤਕ ਜਿਹੜੀਆਂ ਬਰੀਕੀਆਂ ਸਿੱਖੀਆਂ। ਸੰਗੀਤ ਦੀਆਂ ਬਰੀਕੀਆਂ ਸਿੱਖਣ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਅੱਸੀ ਦੇ ਵਿੱਚ ਸਿਰਫ ਚੌਦਾਂ ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਅਖਾੜਾ ਲਾਇਆ। ਛੋਟੀ ਉਮਰ ਦੇ ਵਿੱਚ ਹੀ ਅਖਾੜਿਆਂ ਦਾ ਚੰਗਾ ਤਜਰਬਾ ਜਿਹੜਾ ਦਿਲਸ਼ਾਦ ਅਖਤਰ ਨੂੰ ਹੋ ਗਿਆ ਸੀ, ਜਿਸ ਕਰਕੇ ਉਹ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੋ ਗਏ ਸੀਗੇ ਅਤੇ ਉਸ ਟਾਈਮ ਦੇ ਵਿੱਚ ਕੋਈ ਵੀ ਅਜਿਹਾ ਪ੍ਰੋਗਰਾਮ ਨਹੀਂ ਸੀ ਜਿੱਥੇ ਦਿਲਸ਼ਾਦ ਅਖਤਰ ਨੂੰ ਨਾ ਬੁਲਾਇਆ ਜਾਂਦਾ ਹੋਵੇ। ਹਰ ਖੁਸ਼ੀ ਦਾ ਪ੍ਰੋਗਰਾਮ ਦਿਲਸ਼ਾਦ ਅਖਤਰ ਦੀ ਮੌਜੂਦਗੀ ਦੇ ਬਿਨਾਂ ਅਧੂਰਾ ਮੰਨਿਆ ਜਾਂਦਾ ਸੀ ਅਤੇ ਲੋਕ ਦੂਰੋਂ ਦੂਰੋਂ ਚੱਲ ਕੇ ਦਿਲਸ਼ਾਦ ਅਖਤਰ ਦੇ ਅਖਾੜੇ ਨੂੰ ਜਿਹੜਾ ਦੇਖਣ ਲਈ ਆਉਂਦੇ ਸੀਗੇ। ਦਿਲਸ਼ਾਦ ਅਖਤਰ ਨੇ ਆਪਣੇ ਸਮੇਂ ਦੇ ਜਿਹੜੇ ਮਸ਼ਹੂਰ ਗੀਤਕਾਰ ਸੀਗੇ, ਉਹਨਾਂ ਦੇ ਗੀਤ ਵੀ ਗਾਏ, ਜਿਨ੍ਹਾਂ ਦੇ ਵਿੱਚ ਧਰਮ ਖਮਿਆਣਾ, ਗੁਰਚਰਨ ਸਿੰਘ ਵਿਰਕ, ਬਾਬੂ ਸਿੰਘ ਮਾਨ ਉਹਨਾਂ ਦੇ ਨਾਂ ਸ਼ਾਮਲ ਨੇ। ਦਿਲਸ਼ਾਦ ਅਖਤਰ ਦੇ ਗਾਏ ਗੀਤਾਂ ਦੇ ਵਿੱਚੋਂ ਕੁਝ ਗੀਤ ਅੱਜ ਵੀ ਲੋਕਾਂ ਦੇ ਉਂਗਲਾਂ ਦੇ ਪੋਟਿਆਂ ਤੇ ਯਾਦ ਨੇ। ਉਹਨਾਂ ਦੇ ਵਿੱਚੋਂ ਕੁਝ ਗੀਤ ਨੇ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ, ਚੰਨ ਚੜ੍ਹਦਾ ਹੈ ਤੇਰੇ ਦੇਸ, ਮੇਲਾ ਦੋ ਦਿਨ ਦਾ, ਢਾਈ ਦਿਨ ਦੀ ਜ਼ਿੰਦਗਾਨੀ ਅਤੇ ਇੱਕ ਹੋਰ ਸੁਪਰ ਡੁਪਰ ਹਿੱਟ ਗੀਤ ਜਿਹੜਾ ਅੱਜ ਵੀ ਲੋਕ ਗਾਉਂਦੇ ਨੇ, ਮਨ ਵਿੱਚ ਵਸਣਾ ਏ ਸੱਜਣਾ। ਅੱਜ ਵੀ ਇਸ ਗੀਤ ਨੂੰ ਲੋਕ ਪਹਿਲਾਂ ਵਾਂਗੂ ਪਿਆਰ ਦਿੰਦੇ ਨੇ। ਦਿਲਸ਼ਾਦ ਅਖਤਰ ਨੇ ਕਈ ਪੰਜਾਬੀ ਫਿਲਮਾਂ ਦੇ ਵਿੱਚ ਵੀ ਆਪਣੀ ਆਵਾਜ਼ ਦਿੱਤੀ, ਜਿਵੇਂ ਕਿ ਉਡੀਕਾਂ, ਨਸੀਬੋ ਅਤੇ ਮਿਰਜ਼ਾ, ਜੋ ਕਿ ਸੁਪਰ ਡੁਪਰ ਹਿੱਟ ਫਿਲਮਾਂ ਹੋਈਆਂ ਨੇ, ਇਹਨਾਂ ਵਾਸਤੇ ਵੀ ਦਿਲਸ਼ਾਦ ਅਖਤਰ ਨੇ ਗਾਇਆ। ਹੁਣ ਗੱਲ ਕਰਦੇ ਹਾਂ ਉਸ ਅਭਾਗੇ ਦਿਨ ਦੀ ਜਿਸ ਦਿਨ ਦਿਲਸ਼ਾਦ ਅਖਤਰ ਦੀ ਹੱਤਿਆ ਕੀਤੀ ਜਾਂਦੀ ਆ ਪੰਜਾਬ ਪੁਲਿਸ ਦੇ ਇੱਕ ਅਫਸਰ ਵੱਲੋਂ। ਗੁਰਦਾਸਪੁਰ ਦਾ ਇੱਕ ਪਿੰਡ ਆ ਸਿੰਘਪੁਰਾ, ਜਿੱਥੇ ਅਠਾਈ ਜਨਵਰੀ ਉੱਨੀ ਸੌ ਛਿਆਨਵੇਂ ਦਾ ਜਿਹੜਾ ਪ੍ਰੋਗਰਾਮ ਬੁੱਕ ਸੀ ਦਿਲਸ਼ਾਦ ਅਖਤਰ ਦੇ ਕੋਲ। ਜਦੋਂ ਉਹ ਉੱਥੇ ਸ਼ੋਅ ਲਾਉਣ ਲਈ ਪਹੁੰਚਦੇ ਨੇ ਅਤੇ ਸ਼ੋਅ ਬੜਾ ਵਧੀਆ ਲੱਗਦਾ, ਉੱਥੇ ਜਿਹੜਾ ਅਖਾੜਾ ਬੜਾ ਵਧੀਆ ਨਿਬੜਦਾ ਅਤੇ ਲਾਸਟ ਦੇ ਵਿੱਚ ਉਹ ਬੋਲੀਆਂ ਵੀ ਪਾਉਂਦੇ ਨੇ ਤੇ ਉਸ ਤੋਂ ਬਾਅਦ ਉਹ ਫਿਰ ਆਪਣੇ ਸਰੋਤਿਆਂ ਤੋਂ ਇਜਾਜ਼ਤ ਮੰਗਦੇ ਨੇ। ਉਸ ਪ੍ਰੋਗਰਾਮ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਜਿਹੜਾ ਡੀਐਸਪੀ ਵੀ ਬੁਲਾਇਆ ਹੁੰਦਾ, ਜਿਸ ਦਾ ਨਾਂ ਸੀ ਡੀਐਸਪੀ ਸਵਰਨ ਸਿੰਘ ਹੁੰਦਲ। ਉਹ ਪਹਿਲਾਂ ਵੀ ਕਈ ਗੀਤਾਂ ਦੀ ਫਰਮਾਇਸ਼ ਕਰ ਚੁੱਕਾ ਸੀ ਅਤੇ ਹੁਣ ਉਸਨੇ ਇੱਕ ਹੋਰ ਡਿਮਾਂਡ ਰੱਖੀ ਕਿ ਜੋ ਹੰਸ ਰਾਜ ਦਾ ਗੀਤ ਆ ਨੱਚੀ ਜੋ ਸਾਡੇ ਨਾਲ, ਉਹ ਲਾਇਆ ਜਾਵੇ।
ਪਰ ਦਿਲਸ਼ਾਦ ਅਖਤਰ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਉਹ ਸਿਰਫ ਆਪਣੇ ਗੀਤ ਗਾਉਂਦੇ ਨੇ, ਕਿਸੇ ਹੋਰ ਦੇ ਗਾਏ ਗੀਤ ਉਹ ਨਹੀਂ ਗਾਉਂਦੇ। ਅਤੇ ਇਸ ਗੱਲ ਨੂੰ ਉਸ ਡੀਐਸਪੀ ਨੇ ਆਪਣੀ ਬੇਇੱਜ਼ਤੀ ਸਮਝਿਆ। ਉਹ ਪਹਿਲਾਂ ਤੋਂ ਹੀ ਨਸ਼ੇ ਦੇ ਵਿੱਚ ਧੁੱਤ ਬੈਠਾ ਸੀ ਅਤੇ ਉਸ ਨੇ ਆਪਣੇ ਬਾਡੀਗਾਰਡ ਤੋਂ ਏ ਕੇ ਸੰਤਾਲੀ ਫੜ ਕੇ ਜਿਹੜਾ ਦਿਲਸ਼ਾਦ ਅਖਤਰ ਤੇ ਫਾਇਰਿੰਗ ਕਰ ਦਿੱਤੀ ਅਤੇ ਦਿਲਸ਼ਾਦ ਅਖਤਰ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਇਸ ਤਰ੍ਹਾਂ ਇੱਕ ਨਸ਼ੇ ਦੇ ਵਿੱਚ ਧੁੱਤ ਡੀਐਸਪੀ ਨੇ ਇੱਕ ਸਾਫ਼ ਸੁਥਰੀ ਗਾਇਕੀ ਕਰਨ ਵਾਲਾ ਗਾਇਕ ਸਾਥੋਂ ਖੋਹ ਲਿਆ। ਉਸ ਤੋਂ ਬਾਅਦ ਉਸ ਡੀਐਸਪੀ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ। ਪਰ ਤੁਸੀਂ ਕਾਨੂੰਨ ਦੇਖੋ ਆਪਣੇ ਦੇਸ਼ ਦਾ, ਇੱਕ ਇੰਨੇ ਮਸ਼ਹੂਰ ਸਿੰਗਰ ਨੂੰ ਮਾਰ ਕੇ ਥੋੜ੍ਹੇ ਸਮੇਂ ਬਾਅਦ ਉਹ ਜਿਹੜਾ ਪੁਲਿਸ ਅਫਸਰ ਆ ਉਹਨੂੰ ਦੁਬਾਰੇ ਨੌਕਰੀ ਮਿਲ ਜਾਂਦੀ ਆ ਅਤੇ ਜਿਸ ਤੋਂ ਉਹ ਦੋ ਹਜ਼ਾਰ ਦੋ ਦੇ ਵਿੱਚ ਰਿਟਾਇਰ ਹੁੰਦਾ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਉਹ ਪੁਲਿਸ ਅਫਸਰ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜਾ ਖੁਦਕੁਸ਼ੀ ਕਰ ਲੈਂਦਾ। ਜਿਸ ਤੋਂ ਬਾਅਦ ਉਸ ਦੀ ਪਤਨੀ ਖੁਲਾਸਾ ਕਰਦੀ ਆ ਕਿ ਉਸ ਦੇ ਉੱਪਰ ਇੱਕ ਸੀਬੀਆਈ ਦਾ ਜਿਹੜਾ ਕੇਸ ਚੱਲ ਰਿਹਾ ਸੀ ਐਨਕਾਊਂਟਰ ਦਾ, ਜਿਸ ਕਰਕੇ ਉਹ ਮਾਨਸਿਕ ਤਣਾਅ ਦੇ ਵਿੱਚ ਸੀ, ਜਿਸ ਕਰਕੇ ਉਸਨੇ ਖੁਦਕੁਸ਼ੀ ਕਰ ਲਈ। ਬੇਸ਼ੱਕ ਡੀਐਸਪੀ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਸੀ, ਪਰ ਦਿਲਸ਼ਾਦ ਅਖਤਰ ਜਿੱਥੇ ਇੱਕ ਵਧੀਆ ਗਾਇਕ ਸੀ, ਉੱਥੇ ਇੱਕ ਵਧੀਆ ਇਨਸਾਨ ਵੀ ਸੀ ਜੋ ਸਾਥੋਂ ਸਦਾ ਲਈ ਦੂਰ ਹੋ ਗਿਆ। ਸੋ ਦਿਲਸ਼ਾਦ ਅਖਤਰ ਦਾ ਕਿਹੜਾ ਗੀਤ ਤੁਹਾਡਾ ਫੇਵਰੇਟ ਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।